ਲਓ ਜੀ ਮਿੱਤਰੋ, اک نا گل تہاڈے نال ਕਰਨੀ ਸੀ। ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਗੱਲ ਇਹ ਸੀ ਬਈ ਆਪਣੇ ਇੱਕ ਮੁੰਡੇ ਕੋਈ ਐਕਸੀਡੈਂਟ ਹੋ ਗਿਆ ਨਾ ਅਮਰੀਕਾ 'ਚ, ਤੇ ਤਿੰਨ ਬੰਦੇ ਮਾਰੇ ਗਏ। ਵੀ ਜਿੱਦਾਂ ਦਾ ਐਕਸੀਡੈਂਟ ਹੋਇਆ ਨਾ, ਤੁਸੀਂ ਮੀਡੀਆ ਤੇ ਖਬਰਾਂ ਖੋਲ੍ਹ ਕੇ ਦੇਖ ਲਓ, ਤੇ ਇੱਕੋ ਗੱਲ ਹੀ ਚੱਲਦੀ ਬਈ ਜਾਣ ਬੁੱਝ ਕੇ ਕਰਤਾ, ਇਹ ਪੰਜਾਬ ਤੋਂ ਆਏ ਨੇ, ਇਹੋ ਜਿਹੇ ਕੰਮ ਕਰਦੇ ਨੇ, ਇਹ ਆਦਤਾਂ ਨਹੀਂ ਛੱਡਦੇ, ਇਹ ਮਨ ਮਰਜ਼ੀਆਂ ਕਰਦੇ ਨੇ, ਇਹ ਪੰਜਾਬ ਵਾਲਾ ਕੰਮ ਉੱਥੇ ਕਰਦੇ ਨੇ। ਮਤਲਬ ਕਿ ਇੱਕ ਬੰਦੇ ਨੇ ਗਲਤੀ ਕਰਤੀ, ਉਹ ਵੀ ਨਹੀਂ ਜਾਣ ਬੁੱਝ ਕੇ ਨਹੀਂ ਕੀਤੀ, ਇੱਦਾਂ ਅਣਜਾਣੇ ਵਿੱਚ ਹੋ ਗਈ। ਤਾਂ ਮਤਲਬ ਕਿ ਸਾਰੇ ਪੰਜਾਬ ਦੇ ਲੋਕ ਜਿੰਨੇ ਵੀ ਟਰੱਕ ਚਲਾਉਂਦੇ, ਕੋਈ ਵੀ ਕੰਮ ਕਰਦੇ, ਸਾਰਿਆਂ ਨੂੰ ਨਾ ਮਤਲਬ ਕਿ ਪਾਗਲ ਕਹਿ ਤਾ ਕਿ ਬੇਵਕੂਫ ਨੇ। ਤੇ ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਆਪ ਵੀ ਤਾਂ ਪੰਜਾਬ ਤੋਂ ਆਏ ਨੇ, ਆਪ ਕਿਹੜੇ ਚੰਨ ਤੋਂ ਉਤਰੇ ਨੇ। ਤੇ ਯਾਰ, ਉਹ ਬੰਦੇ ਨੇ ਗਲਤੀ ਤੇ ਇੱਕ ਕਰਤੀ, ਉਹਦੇ ਕੱਪੜੇ ਤੱਕ ਲਾਹ ਤੇ ਆਪਣੇ ਮੀਡੀਆ ਨੇ, ਖਾਸ ਕਰਕੇ ਪੰਜਾਬੀ ਮੀਡੀਆ ਨੇ। ਤੇ ਯਾਰ, ਗਲਤੀ ਹੋ ਗਈ ਇੱਥੇ, ਇਹ ਕਿਹੜਾ ਦੁਨੀਆ ਦਾ ਪਹਿਲਾ ਐਕਸੀਡੈਂਟ ਸੀ ਵੀ ਇਹ ਤੋਂ ਪਹਿਲਾਂ ਕਦੀ ਕੋਈ ਐਕਸੀਡੈਂਟ ਹੀ ਨਹੀਂ ਹੋਇਆ, ਕੋਈ ਬੰਦਾ ਹੀ ਨਹੀਂ ਮਰਿਆ ਟਰੱਕ ਨਾਲ। ਮੇਰਾ ਖਿਆਲ ਕਹਿੰਦਾ ਵੀ ਉਸੇ ਦਿਨ ਹੀ ਕਈ ਐਕਸੀਡੈਂਟ ਹੋਏ ਹੋਣਗੇ ਦੁਨੀਆ ਤੇ, ਪਰ ਉਹਦਾ ਹੀ ਐਕਸੀਡੈਂਟ, ਉਹਨੂੰ ਹੀ ਬਾਰ-ਬਾਰ ਦਿਖਾਉਣਾ ਮੀਡੀਆ ਤੇ, ਉਹਦੀ ਯਾਰ ਕੱਪੜੇ ਤੱਕ ਲਾਹ ਤੇ ਮੁੰਡੇ ਦੇ। ਤੁਸੀਂ ਦੇਖੋ ਵੀ 25-26 ਸਾਲਾਂ ਦਾ, 30 ਸਾਲਾਂ ਦਾ ਮੁੰਡਾ ਤੇ ਕੀ ਸੋਚ ਕੇ ਆਇਆ ਹੋਊ ਕਿ ਮੈਨੂੰ ਆਪਣੇ ਜਾਨਾ ਵਾਂ, ਮੈਂ ਕੋਈ ਮਿਹਨਤ ਕਰਾਂਗਾ, ਕਮਾਈ ਕਰਾਂਗਾ ਤੇ ਚਾਰ ਪੈਸੇ ਹੋਣਗੇ ਤੇ ਜ਼ਿੰਦਗੀ ਬਣ ਜਾਏਗੀ। ਤੇ ਵਿਚਾਰੇ ਨਾਲ ਹਾਦਸਾ ਹੋ ਗਿਆ ਤੇ ਤਿੰਨ ਬੰਦੇ ਮਾਰੇ ਗਏ। ਹੁਣ ਜਿਹੜੇ ਤਿੰਨ ਮਰ ਗਏ, ਉਹ ਤਾਂ ਮਰ ਗਏ, ਤੇ ਜਿਹੜਾ ਹੁਣ ਅੰਦਰ ਕੀਤਾ, ਤੁਸੀਂ ਦੇਖੋ ਵੀ ਜਿੰਨੇ ਸਾਲ ਉਹਨੇ ਜੇਲ੍ਹ 'ਚ ਰਹਿਣਾ ਨਾ, ਰੋਜ਼ ਮਰਨਾ ਉਹਨੇ, ਇਹੀ ਸੋਚ ਸੋਚ ਕੇ ਵੀ ਇੱਕ ਛੋਟੀ ਜਿਹੀ ਗਲਤੀ ਕੀਤੀ ਤੇ ਕਿੱਥੇ ਪਹੁੰਚ ਗਿਆ, ਛੋਟੀ ਜਿਹੀ ਗਲਤੀ। ਤੇ ਮੈਂ ਤਾਂ ਹੈਰਾਨ ਆਪਣੇ ਮੀਡੀਆ ਤੋਂ ਯਾਰ, ਏਡੀ ਮਾੜੀ ਬੋਲੀ ਯਾਰ, ਕੀ ਹੋ ਗਿਆ, ਐਕਸੀਡੈਂਟ ਹੋ ਗਿਆ, ਉਹਨੇ ਕਿਹੜਾ ਜਾਣੇ ਕੀਤਾ? ਦੁਨੀਆ ਤੇ ਕਈ ਕੁਛ ਹੋਣ ਡਿਆ, ਕਿਤੇ ਕੋਈ ਜਹਾਜ਼ ਡਿੱਗ ਜਾਂਦਾ ਹੈ, ਕਿਤੇ ਕੋਈ ਸਮੁੰਦਰੀ ਜਹਾਜ਼ ਡੁੱਬ ਜਾਂਦਾ ਹੈ, ਕਿਤੇ ਕੋਈ ਕਿਸੇ ਨੂੰ ਗੋਲੀ ਮਾਰ ਦਿੰਦਾ ਹੈ, ਕੋਈ ਕਿਸੇ ਨੂੰ ਕੁਛ ਕਰਨਾ, ਯਾਰ ਬੜਾ ਕੁਛ ਹੁੰਦਾ ਪਿਆ। ਮਤਲਬ ਕਿ ਨਾਂ ਲੈ ਕੇ ਇੱਕ ਪੰਜਾਬ ਨੂੰ ਬਦਨਾਮ ਕਰਨਾ ਮਾੜੀ ਗੱਲ ਹੈ। ਉਹ ਵੀ ਖਾਸ ਕਰਕੇ ਆਪਣਾ ਪੰਜਾਬੀ ਮੀਡੀਆ। ਇੰਡੀਅਨ ਮੀਡੀਆ ਤੇ ਕਹਿਣਾ ਹੀ ਕਹਿਣਾ, ਉਹ ਤਾਂ ਜਦੋਂ ਕੋਈ ਚੰਗੀ ਗੱਲ ਹੋ ਜਾਏ ਨਾ ਤਾਂ ਵਾਹ ਵਾਹ ਮਿਲਣੀ, ਫੇਰ ਕਹਿਣਗੇ ਇੰਡੀਅਨ ਨੇ ਕੀਤਾ। ਤੇ ਜੇ ਹੋ ਜਾਏ ਗਲਤ ਕੰਮ ਜਿੱਥੇ ਬਦਨਾਮੀ ਮਿਲਣੀ ਹੈ, ਫੇਰ ਕਹਿਣਗੇ ਪੰਜਾਬੀ ਨੇ ਕੀਤਾ ਜੀ, ਇਹ ਹਰਿਆਣਵੀ ਨੇ ਕੀਤਾ ਜੀ, ਇਹ ਤਾਮਿਲ ਨੇ ਕੀਤਾ, ਫੇਰ ਵੱਖ ਵੱਖ ਕਰ ਦਿੰਦੇ ਨੇ। ਫੇਰ ਨਹੀਂ ਪਤਾ ਲੱਗਦਾ ਵੀ ਇੰਡੀਅਨ ਕੌਣ ਹੈ। ਕੋਈ ਮੈਨੂੰ ਲੱਗਦਾ ਵੀ ਇੰਡੀਅਨ ਦਾ ਨਾ ਕੋਈ ਖਾਸ ਠੱਪਾ ਲੱਗਾ ਵੀ ਇਹ ਬੰਦੇ ਖਾਸ ਇੰਡੀਅਨ ਨੇ, ਬਾਕੀ ਨਹੀਂ ਹੈ। ਯਾਰ, ਜਦੋਂ ਪੰਜਾਬ, ਹਰਿਆਣਾ ਜਾਂ ਹੋਰ ਵੱਖਰਾ ਦੇਸ਼ ਬਣ ਜਾਏਗਾ ਨਾ, ਤੇ ਉਦੋਂ ਕੋਈ ਉਸ ਦੇਸ਼ ਦਾ ਬੰਦਾ ਗਲਤੀ ਕਰੇਗਾ, ਤੁਸੀਂ ਕਹੋਗੇ ਤੇ ਅਸੀਂ ਮੰਨਾਂਗੇ, ਕੋਈ ਗੁੱਸਾ ਨਹੀਂ ਕਰਦਾ। ਪਰ ਇਸ ਟਾਈਮ ਤੇ ਸਾਰਾ ਕੁਛ ਇੰਡੀਆ ਦਾ ਚੱਲਣ ਡਿਆ, ਪੰਜਾਬ ਇੰਡੀਆ ਦੇ ਹਵਾਲੇ, ਉਹ ਪਾਸਪੋਰਟ ਇੰਡੀਆ ਦਾ, ਸਭ ਕੁਛ ਕਾਨੂੰਨ ਜੋ ਵੀ ਰੂਲ ਸਭ ਇੰਡੀਆ ਦੇ ਚੱਲਦੇ ਪਏ ਨੇ। ਤੇ ਫਿਰ ਜਦੋਂ ਗਲਤੀ ਕਰਦੇ ਫਿਰ ਪੰਜਾਬੀ।
ایہو جیہا لعنتی میڈیا میں نہیں دیکھیا کتے۔ تے اس کر کے یار تھوڑا بہتا تاں صبر، تھوڑا بہتا تاں اس بندے دی تسیں ویکھو، نویں اوہدی اک ویڈیو آئی، فوٹو آئی، کس طرح وچارے دا نکا جیہا منہ ہویا اے، پتا نہیں کنا کو ڈپریشن چ، کنا کو پریشر دے وچ کہ میں کی کر بیٹھا۔ تے ساڈے میڈیا کی کردا، خاص کر پنجابی میڈیا دی گل کردا، باقی دی چھڈو۔ اک کھبے بہہ جاندا تے اک سجے بہہ جاندا، تے وچکار نا کلپ چلاؤن گے تے فیر اوہ تے ٹپنی کرن گے، دے تیری دی، دے تیری دی کرن گے اوہدی فیر۔ جداں نا کتے آپ کدی زندگی چ غلطی کیتی نہیں۔ میں ایہہ سارے بندیاں نوں پچھدا وی تسیں کدی زندگی چ غلطی نہیں کیتی، کدی قانون نہیں توڑیا؟ جے ایہہ سوچیا جاوے نا، تے 100 چوں 90% بندے اوہ نیں جیہڑے ایہناں دیشاں چ چوری آئے نیں، کوئی ڈونکی لا کے، کوئی کداں کداں چوری ایہناں دیشاں چ آئے نیں تے چوری کم کیتا تے بعد وچ کاغذ پتر بنائے نیں۔ 90% اسیں اوہ بندے آں۔ تے زیادہ ہن نا ایہو جیہا قانون تے ایہو جیہیاں چیزاں چیکاں نہیں ماری دیاں ہوندیاں۔ غلطی ہو گئی وچارے کولوں تے اوہدی ہن جان چھڈ دیو۔ جے اوہدی ہیلپ نہیں نا کر سکدے، اوہدی مدد نہیں کر سکدے، کم سے کم اوہنوں بدنام تاں نہ کرو یار۔ اس کر کے میں اک گل ہن تہانوں دساں، چنگے میڈیا وی ہیگے نیں۔ میں اک میڈیا سندا ہوندا واں کدے کدے جدوں میرے کول ٹائم لگدا، پولیٹک پنجاب۔ پولیٹک پنجاب، اوہ تسیں دیکھیو بندے اس طرح گل کردے، اوہناں نوں گل کرن دا سلیقہ، اوہناں گل کرن دا تجربہ، مطلب کہ ہر بندے نال چنگی طرح گل کرنی، کسے دے کپڑے نہیں لاہنے۔ اوہ دسدے سانوں کہ پہلاں کی غلطیاں ہوئیاں، ہن سانوں کی کرنا چاہیدا، اگے کی کرنا چاہیدا۔ دیکھو کنے سلیقے نال گل کردے اوہ بندے۔ اوہ وی تاں اپنے پنجاب دے بندے ہی نیں، اپنے وچوں ہی نیں سارے۔ پر آہ جیہڑے گھڑام چودھری نیں، ایہناں دا نام میں گھڑام چودھری کہنا وی ایہہ گھڑام چودھری نیں، ایہہ اج دے نہیں ہے۔ ایہہ مہاراجا رنجیت سنگھ دا راج جیہڑا گیا نا، اوہ وی ایہناں گھڑام چودھریاں کر کے۔ اج 47 وچ سانوں کچھ نہیں ملیا، ایہہ وی سارا کچھ نا ایہناں گھڑام چودھری نے کیتا۔ تے اجے وی نہیں مڑدے، اجے وی بڑے پئے گھڑام چودھری ساڈے کول۔ ایہہ کہندے وی جو اسیں کردے آں صحیح، جو اسیں کہندے آں سچ، باقی کسے نوں پتا ہی نہیں۔ تے ایہناں دی ایہو ہی چودھر کر کے نا تے سارا کچھ ہی مطلب جیہنوں کہندے کہ بیڑا غرق ہویا پیا۔ تے اجے وی نہیں مڑدے پئے۔ بھئی Baaz آ جاؤ، نہ ایہو جیہے کم کرو، نہ اپنے بندے نوں بدنام کرو۔ تے چلو ٹھیک ہے بئی، اینیاں گلاں میں کہنیاں سی۔ تے فیر ملدے آں، رب راکھا ہے۔